ਰਾਜੇ ਦਾ ਜਿਹੜਾ ਮਹਿਲ ਸੀਗਾ, ਉੱਥੋਂ ਅਸੀਂ ਨਿਕਲ ਗਏ ਸੀਗੇ। ਰਾਜੇ ਦਾ ਜਿਹੜਾ ਮਹਿਲ ਹੈਗਾ, ਉਹਦੀ ਨਾ ਟਿਕਟ ਲੱਗਦੀ ਹੈਗੀ ਹੈ। ਉੱਥੇ ਇੱਕ ਮਿਊਜ਼ੀਅਮ ਵੀ ਹੈਗਾ ਉਹਨਾਂ ਦਾ। 250 ਰੁਪਇਆ ਪਰ ਬੰਦਾ ਉਹ ਮਿਊਜ਼ੀਅਮ 'ਚ ਲੈਂਦੇ ਹੈਗੇ ਆ। ਜੇ ਪੈਲਸ ਪਲੱਸ ਮਿਊਜ਼ੀਅਮ ਦੋਨੋਂ ਚੀਜ਼ਾਂ ਦੇਖਣੀਆਂ ਤਾਂ ਇੱਕ ਬੰਦੇ ਦਾ 750 ਰੁਪਏ ਦੇ ਕਰੀਬ ਲੱਗਦਾ ਹੈਗਾ। ਅਸੀਂ ਸਿਰਫ ਪੈਲਸ ਦੀ ਟਿਕਟ ਕਟਾਈ ਸੀਗੀ, 250 ਰੁਪਏ ਪਰ ਪਰਸਨ, ਦੋ ਚਾਰ ਬੰਦਿਆਂ ਦਾ 1000 ਰੁਪਇਆ ਲੱਗਿਆ ਸਾਡਾ। ਅਸੀਂ ਪੈਲਸ ਤਾਂ ਨਹੀਂ ਦੇਖਣਾ ਸੀ, ਕਿਉਂਕਿ ਪੈਲਸ ਦੇਖਣ ਨੂੰ ਬਹੁਤ ਟਾਈਮ ਲੱਗਦਾ, ਸਾਡੇ ਕੋਲ ਇੰਨਾ ਟਾਈਮ ਨਹੀਂ ਸੀਗਾ। ਜਿਹੜਾ ਪੰਜ ਕਲਾਂ ਸ਼ਸਤਰ ਹੈਗਾ, ਉਹਨਾਂ ਨੇ ਰੂਮ ਨੰਬਰ 7, ਆਰਚਰੀ ਰੂਮ ਕਹਿੰਦੇ ਆ ਉਹਨੂੰ, ਰੂਮ ਨੰਬਰ 7 ਦੇ ਵਿੱਚ ਰੱਖਿਆ, ਜਿਹੜਾ ਐਂਟਰ ਕਰਦੇ ਹੀ ਸਾਰ ਖੱਬੇ ਹੱਥ ਹੈਗਾ। ਤੁਸੀਂ ਉੱਥੇ ਪੁੱਛ ਲੈਣਾ ਕਿਸੇ ਨੂੰ ਅਗਰ ਦੇਖਣਾ ਹੋਵੇ, ਤੇ ਉਹ ਸਾਈਡ ਤੇ ਹੀ ਹੈਗਾ ਰੂਮ ਨੰਬਰ 7, ਉਹਦੇ ਵਿੱਚ ਹੀ ਪੰਜ ਕਲਾਂ ਸ਼ਸਤਰ ਪਿਆ। ਅਸੀਂ ਸਿਰਫ ਪੰਜ ਸ਼ਸਤਰ ਦੇ ਹੀ ਦਰਸ਼ਨ ਕੀਤੇ ਤੇ ਅਸੀਂ ਦਰਸ਼ਨ ਕਰਕੇ ਨਾਲ ਦੀ ਨਾਲ ਹੀ 10 ਮਿੰਟ 'ਚ ਵਾਪਸ ਆ ਗਏ ਸੀਗੇ। ਅਦਰਵਾਈਜ਼ ਉੱਥੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਦਾ, ਬੜਾ ਹਿਸਾਬ ਕਿਤਾਬ ਹੈ ਉੱਥੇ। ਉਹ ਤੁਹਾਨੂੰ ਇੱਕ ਆਡੀਓ ਡਿਵਾਈਸ ਦਿੰਦੇ ਨੇ, ਉਹਦੇ ਨਾਲ ਹੀ ਮਹਿਲ ਦੇਖਿਆ ਜਾਂਦਾ। ਉਹ ਤੁਹਾਨੂੰ ਉਸ ਰਾਹੀਂ ਹੀ ਇਨਫੋਰਮ ਕਰਦੇ ਨੇ, ਤੁਹਾਡੇ ਕੰਨਾਂ 'ਚ ਲਾ ਦਿੰਦੇ ਨੇ ਉਹ ਆਡੀਓ ਡਿਵਾਈਸ ਜੀਆਂ, ਉਹ ਹੀ ਤੁਹਾਨੂੰ ਦੱਸਦੇ ਨੇ ਅੱਗੇ ਕਿਸ ਤਰ੍ਹਾਂ ਜਾਣਾ, ਕਿੱਧਰ ਨੂੰ ਮੂਵ ਕਰਨਾ, ਕਿੱਧਰ ਨੂੰ ਨਹੀਂ ਮੂਵ ਕਰਨਾ, ਕਿਉਂਕਿ 10 ਕੁ ਕਿਲੋਮੀਟਰ ਦੇ ਆਸ-ਪਾਸ ਦਾ ਪੈਲਸ ਹੈ ਉਹ, 10 ਕਿਲੋਮੀਟਰ ਵੱਡਾ ਪੈਲਸ ਹੈ, ਬਹੁਤ ਕੁਝ ਉਹਦੇ ਵਿੱਚ ਦੇਖਣ ਨੂੰ ਹੈਗਾ। ਪਰ ਅਸੀਂ ਪੈਲਸ ਨਹੀਂ ਦੇਖਣਾ ਸੀਗਾ, ਅਸੀਂ ਤਾਂ ਸਿਰਫ ਦਰਸ਼ਨ ਕਰਨੇ ਸੀ ਪੰਜ ਕਲਾ ਸ਼ਸਤਰ ਦੇ, ਤੇ ਅਸੀਂ ਤਾਂ ਪੰਜ ਕਲਾ ਸ਼ਸਤਰ ਦੇ ਦਰਸ਼ਨ ਕਰਕੇ ਹੀ ਇੱਥੋਂ ਨਿਕਲ ਗਏ ਸੀਗੇ। ਉਹਦੀ ਜਿਹੜੀ ਟਿਕਟ ਆ, ਉਹ ਜਿਹੜੀ ਹੈਗੀ 250 ਰੁਪਏ ਪਰ ਪਰਸਨ ਹੈਗੀ ਆ, ਤੇ ਉਹ ਜਿਹੜੇ ਹੈਗਾ ਰੂਮ ਨੰਬਰ 7 ਦੇ ਵਿੱਚ ਜਿਹੜਾ ਹੈਗਾ ਅਵੇਲੇਬਲ ਹੈਗਾ। ਜੇ ਕਿਸੇ ਨੇ ਦਰਸ਼ਨ ਕਰਨੇ ਹੋਣ ਤਾਂ ਉਹ ਕਰ ਸਕਦਾ, ਅਦਰਵਾਈਜ਼ ਉਹ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਗੁਰਦੁਆਰਾ ਨਾਨਕਵਾੜੀ ਹੈ ਜਿਹੜਾ ਬੜੌਦਾ ਦੇ ਵਿੱਚ, ਉੱਥੇ ਉਹ ਖੁੱਲ੍ਹੇ ਦਰਸ਼ਨ ਵੀ ਕੀਤੇ ਜਾ ਸਕਦੇ ਨੇ, ਪਰ ਉਹ ਗੁਰਪੁਰਬ ਨੂੰ ਹੀ ਸੰਭਵ ਹੈਗਾ। ਜੇ ਅੱਗੇ ਪਿੱਛੇ ਆਉਣਾ ਹੋਵੇ ਤਾਂ ਫਿਰ ਉਹ ਪੈਲਸ ਦੇ ਵਿੱਚ ਹੀ ਦਰਸ਼ਨ ਕਰਨੇ ਪੈਂਦੇ ਨੇ। 10 ਵਜੇ ਜਿਹੜਾ ਹੈਗਾ ਪੈਲਸ ਦਾ ਟਾਈਮ ਹੈਗਾ, 10 ਵਜੇ ਤੋਂ ਬਾਅਦ ਪੈਲਸ ਖੁੱਲ੍ਹਦਾ, ਟਿਕਟਾਂ ਲਈ ਲਾਈਨਾਂ ਲੱਗਦੀਆਂ ਨੇ ਤੇ ਤੁਹਾਨੂੰ ਆ ਕੇ ਟਿਕਟ ਲੈਣੀ ਪਏਗੀ, ਉਸ ਤੋਂ ਬਾਅਦ ਤੁਸੀਂ ਦਰਸ਼ਨ ਕਰ ਸਕਦੇ ਹੋ ਉਹਦੇ। ਤੇ ਉਹ ਸੌਖਾ ਹੀ ਹੈ ਵੀ ਉਹ ਰੂਮ ਨੰਬਰ 7 ਦੇ ਵਿੱਚ ਅਵੇਲੇਬਲ ਹੈ ਤੇ ਐਂਟਰ ਕਰਦੇ ਸਾਰ ਹੀ ਤੁਹਾਨੂੰ ਉਹ ਮਿਲ ਜਾਏਗਾ। ਉੱਥੇ ਪੁੱਛ ਲੈਣਾ ਰੂਮ ਨੰਬਰ 7 ਜਾਂ ਕਿਸੇ ਨੂੰ ਕਹਿ ਦੇਣਾ ਵੀ ਪੰਜ ਕਲਾ ਸ਼ਸਤਰ ਦੇਖਣਾ, ਤਾਂ ਉਹ ਤੁਹਾਨੂੰ ਦੱਸ ਦੇਣਗੇ। ਹਰ ਇੱਕ ਬੰਦਾ ਉੱਥੇ ਦਾ ਜਿਹੜਾ ਪੈਲਸ ਦਾ ਉਹ ਬੰਦਾ ਜਾਣਦਾ ਵੀ ਪੰਜ ਕਲਾ ਸ਼ਸਤਰ ਕਿਹੜੀ ਜਗ੍ਹਾ ਪਿਆ। ਉੱਥੇ ਸਾਰੇ ਸ਼ਸਤਰਾਂ ਦਾ ਹੀ ਸੁਸ਼ੋਭਿਤ ਨੇ ਸਾਰੇ ਸ਼ਸਤਰ, ਮਹਾਰਾਣਾ ਪ੍ਰਤਾਪ ਦੇ ਸ਼ਸਤਰ ਜਾਂ ਹੋਰ ਮਹਾਰਾਜਿਆਂ ਦੇ ਜਿਹੜੇ ਸ਼ਸਤਰ ਦੇ ਉਸ ਜ਼ਮਾਨੇ ਦੇ, ਉਹ ਸਾਰੇ ਸਾਰੇ ਉੱਥੇ ਅਵੇਲੇਬਲ ਨੇ।
हाँ, नर्मदा नदी के कंधे था ना।
ਗੁਰਦੁਆਰਾ ਤਾਂ ਬਹੁਤ ਬੜਾ ਹੈ ਉਹ ਵੀ।
हाँ।
ਥੋੜਾ ਛਾਵਾਂ ਲਾ ਦੇਵਾਂ?
ਹਾਂ, ਛਾਵਾਂ ਲਾ।
ਇੱਧਰੋਂ ਜਿਹੜਾ ਹੈ ਪੌੜੀਆਂ ਚੜ੍ਹ ਕੇ ਆਉਂਦੇ ਹਾਂ ਅਸੀਂ। ਪਾਰਕਿੰਗ ਬਹੁਤ ਵੱਡੀ ਹੈ, ਥੱਲੇ ਵੀ ਹੈਗੀ ਹੈ ਪਾਰਕਿੰਗ। ਅਸੀਂ ਪਰਲੇ ਪਾਸੇ ਗੱਡੀ ਖੜ੍ਹੀ ਹੈ, ਸਾਹਮਣੇ ਕਮਰੇ ਨੇ ਬਣੇ ਹੋਏ। ਇੱਧਰ ਲੰਗਰ ਹਾਲ ਆ, ਦੀਵਾਨ ਹਾਲ। ਇੱਥੋਂ ਪੌੜੀਆਂ ਚੜ੍ਹ ਕੇ ਇੱਧਰ ਕੜਾਹ ਪ੍ਰਸ਼ਾਦ ਦਾ ਕਾਊਂਟਰ, ਇੱਧਰ ਨਰਮਦਾ ਨਦੀ ਦਾ ਕੰਢਾ ਹੈਗਾ, ਇੱਧਰ ਮੰਦਿਰ ਵੀ ਹੈ। ਇਹ ਦਰਬਾਰ ਜਾਣ ਲਈ ਰਸਤਾ ਹੈ। ਗੁਰਦੁਆਰਾ ਜਿਹੜਾ ਹੈਗਾ ਇਹ Bharuch ਦੇ ਅੰਦਰ ਗੁਰਦੁਆਰਾ ਚਾਦਰ ਸਾਹਿਬ। ਇਹ ਸਰੋਵਰ ਗੁਰੂ ਘਰ ਦਾ ਆ, ਮੰਦਰ ਨਾਲ ਮੰਦਰ। ਇਹ ਬੜਾ ਭਾਰੀ ਦੀਵਾਨ ਹਾਲ, ਇੱਧਰ ਬੱਚੇ ਥੱਲੇ ਖੇਲ ਰਹੇ ਨੇ, ਦੀਵਾਨ ਹਾਲ ਹੈ ਇੱਧਰ। ਤੇ ਇੱਧਰ ਜਿਹੜਾ ਹੈਗਾ ਤੁਹਾਨੂੰ ਦਿਖਾਉਂਦੇ ਹਾਂ, ਨਰਮਦਾ ਦੀ ਨਦੀ ਦਿਖਾ ਦਿੰਦੇ ਹਾਂ। ਜਦੋਂ ਪਹਿਲੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਇਸ ਇਲਾਕੇ 'ਚ, Bharuch ਦੇ ਇਲਾਕੇ 'ਚ ਉਦਾਸੀਆਂ ਦੌਰਾਨ ਆਏ, ਤਾਂ ਜਿਹੜੀ ਨਰਮਦਾ ਨਦੀ ਹੈ ਜੋ ਨਜ਼ਰ ਆ ਰਹੀ ਹੈ, ਇਹ ਪਰਲੇ ਕੰਢੇ ਤੋਂ ਜਦੋਂ ਇੱਧਰ ਆਏ, ਆਹ ਪੁਲ ਬਣਿਆ ਇੱਥੇ ਨਰਮਦਾ ਦੀ ਨਦੀ ਦੇ ਕੰਢੇ 'ਤੇ। ਆਹ ਪੁਲ ਜਿਹੜਾ ਨਰਮਦਾ ਨਦੀ ਦੇ ਕੰਢੇ 'ਤੇ ਬਣਿਆ, ਇਹਦੇ ਥੱਲੇ ਹੀ ਥੱਲੇ ਆਉਣਾ ਪੈਂਦਾ ਸਾਨੂੰ, ਤਾਂ ਜੋ ਗੁਰਦੁਆਰੇ ਦਾ ਗੇਟ ਨੀਚੇ ਹੈ। ਇਹ ਨਰਮਦਾ ਨਦੀ, ਇਹ ਫਿਰ ਜਿਹੜਾ ਕਿਸੇ ਜ਼ਮਾਨੇ 'ਚ ਕਿਸ਼ਤੀਆਂ ਰਾਹੀਂ ਇਹ ਨਦੀ ਪਾਰ ਕਰਕੇ ਇੱਧਰ Bharuch ਪਿੰਡ, ਸ਼ਹਿਰ ਕਹਿ ਲਓ, ਹੁਣ ਸ਼ਹਿਰ ਬਣ ਗਿਆ ਬਹੁਤ ਵੱਡਾ। ਇੱਧਰ ਗੁਰੂ ਘਰ ਗੁਰਦੁਆਰਾ ਚਾਦਰ ਸਾਹਿਬ। ਤਾਂ ਫਿਰ ਉਹ ਜਿਹੜਾ ਉਸ ਮਲਾਹ ਕਹਿੰਦਾ ਵੀ ਸ਼ਾਮ ਦਾ ਟਾਈਮ ਹੋ ਗਿਆ, ਕਿਉਂਕਿ ਸ਼ਾਮ ਨੂੰ ਕਿਸ਼ਤੀਆਂ ਨਹੀਂ ਚੱਲਣ ਦਿੰਦੇ। ਬੇਟ ਦਵਾਰਕਾ ਦੇ ਵਿੱਚ ਵੀ ਇੱਦਾਂ ਹੀ ਹੈ ਵੀ ਉਹ 5:30 ਵਜੇ ਜਿਹੜੇ ਕਿਸ਼ਤੀਆਂ ਬੰਦ ਕਰ ਦਿੰਦੇ ਨੇ। ਹਾਲਾਂਕਿ ਅਸੀਂ 6:30 ਵਜੇ ਤੋਂ ਬਾਅਦ ਵੀ ਗਏ, ਕੁਛ ਸਪੈਸ਼ਲ ਪਰਮਿਸ਼ਨਾਂ ਦੇ ਨਾਲ ਪੋਸੀਬਿਲਿਟੀ ਹੁੰਦੀ ਹੈ ਅਤੇ ਉਹ ਸਾਨੂੰ ਅਲਾਓ ਕਰ ਦੇਣ ਤਾਂ ਉਹ ਜਾਣ ਦਿੰਦੇ ਨੇ, ਅਦਰਵਾਈਜ਼ ਪੋਸੀਬਲ ਨਹੀਂ। ਤਾਂ ਫਿਰ ਜਿਹੜਾ ਇੱਥੇ ਸੀ ਦਾ ਰਾਜਾ ਸੀ, ਉਹਨੇ ਕਿਹਾ ਸੀ 6 ਉਹ 5 ਵਜੇ ਤੋਂ ਬਾਅਦ ਜਿਹੜੇ ਕਿਸ਼ਤੀਆਂ ਨਹੀਂ ਚੱਲਣੀਆਂ। ਅਤੇ ਪਾਤਸ਼ਾਹ ਨੇ ਕਿਹਾ ਵੀ ਸਾਨੂੰ ਬੇੜੀ ਤੂੰ ਪਾਤ ਕਰ, ਪਾਤ ਕਰ, ਪਾਤ ਬੇੜੀ ਰਾਹੀਂ ਪਾਰ ਕਰਾ, ਅਸੀਂ ਉੱਧਰ ਦੂਜੇ ਪਾਸੇ ਜਾਣਾ। ਤਾਂ ਮਲਾਹ ਨੇ ਕਿਹਾ ਵੀ ਮੈਨੂੰ ਤਾਂ ਰਾਜਾ ਦਾ ਹੁਕਮ ਹੈਗਾ ਵੀ ਮੈਂ ਜਿਹੜਾ ਨਹੀਂ ਪਾਰ ਕਰਾ ਸਕਦਾ। ਤਾਂ ਫਿਰ ਪਾਤਸ਼ਾਹ ਨੇ ਮਰਦਾਨੇ ਨੂੰ ਹੁਕਮ ਕੀਤਾ ਬਈ ਵਿਛਾ ਚਾਦਰ, ਕੱਢ ਆਪਣੀ ਚਾਦਰ ਵਿਛਾ, ਨਦੀ ਪਾਰ ਕਰੀਏ। ਤਾਂ ਫਿਰ ਉਹ ਚਾਦਰ ਵਿਛਾ ਕੇ ਨਦੀ ਦੇ ਉੱਪਰ, ਆ ਨਦੀ ਜਿਹੜੀ ਤੁਹਾਨੂੰ ਦਿਖਾਈ ਆ ਨਰਮਦਾ ਨਦੀ, ਇਹ ਫਿਰ ਜਿਹੜੀ ਹੈਗੀ ਹੈ ਗੁਰੂ ਪਾਤਸ਼ਾਹ ਨੇ ਪਾਰ ਕੀਤੀ। ਉਸੀ ਦੀ ਯਾਦ ਵਿੱਚ ਇਹ ਗੁਰਦੁਆਰਾ, ਗੁਰਦੁਆਰਾ ਚਾਦਰ ਸਾਹਿਬ ਇੱਥੇ Bharuch ਸ਼ਹਿਰ ਦੇ ਵਿੱਚ ਸੁਸ਼ੋਭਿਤ ਹੈ। ਹਾਲਾਂਕਿ ਬਾਹਰ ਵੀ ਇੱਕ, ਕਿਉਂਕਿ ਇੱਥੇ ਬਹੁਤ ਲਿਮਟਿਡ ਸਪੇਸ ਹੈ, ਹਾਲਾਂਕਿ ਗੁਰਦੁਆਰਾ ਵੀ ਬਹੁਤ ਵੱਡਾ, ਪਰ ਫਿਰ ਵੀ ਇੱਕ ਗੁਰਦੁਆਰਾ ਔਨ the road Baba Lakha Singh quota ਵਾਲੇ, ਉਹਨਾਂ ਦੀ ਕਾਰ ਸੇਵਾ ਇੱਥੇ ਚੱਲ ਰਹੀ ਹੈ। ਅਤੇ ਉਹਨਾਂ ਨੇ ਇੱਕ ਹੋਰ ਗੁਰਦੁਆਰਾ ਜਿਹੜਾ ਔਨ the road ਹੀ ਹੈ ਬਾਹਰ, ਉੱਥੇ ਬਣਾਇਆ ਹੋਇਆ, ਸੰਗਤਾਂ ਉੱਥੇ ਆਉਂਦੀਆਂ ਨੇ। ਅਤੇ ਮੇਨ ਗੁਰਦੁਆਰਾ ਇੱਥੇ ਹੀ ਹੈ। ਲੰਗਰ ਹਾਲ, ਦੀਵਾਨ ਹਾਲ ਸਭ ਕੁਛ ਹੈਗਾ, 24 ਘੰਟੇ ਲੰਗਰ ਦੀ ਵਿਵਸਥਾ, ਰਹਿਣ ਲਈ ਕਮਰੇ ਬਣੇ ਹੋਏ ਨੇ। ਇਹ ਗੁਰਦੁਆਰਾ ਚਾਦਰ ਸਾਹਿਬ Bharuch.
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਜਿਹੜੀ ਕਰ ਲੈਂਦੇ ਆ ਮਹਾਰਾਜ ਦੇ ਪ੍ਰਕਾਸ਼ ਦਰਬਾਰ ਦੀ। ਇੱਧਰ ਤੁਹਾਨੂੰ ਦਿਖਾਈ ਦਿੱਤਾ ਵੀ ਦੀਵਾਨ ਹਾਲ ਹੈਗਾ। ਇੱਧਰ ਗੱਡੀਆਂ ਉੱਪਰ ਆ ਜਾਂਦੀਆਂ ਨੇ, ਹਾਲਾਂਕਿ ਥੱਲੇ ਬਹੁਤ ਵੱਡਾ ਪਾਰਕਿੰਗ ਹੈਗੀ। ਇੱਥੇ ਜੋੜਾ ਘਰ ਬਣਿਆ ਹੋਇਆ, ਇੱਥੇ ਅਸੀਂ ਜੋੜੇ ਉਤਾਰਤੇ ਸੀਗੇ। ਇੱਥੋਂ ਵੀ ਐਂਟਰੈਂਸ ਹੁੰਦੀ ਸੀ ਪਹਿਲਾਂ। ਇੱਧਰ ਵੀ ਦਰਬਾਰ ਦਾ ਚਾਰੋਂ ਪਾਸੇ ਦਰਵਾਜ਼ੇ ਨੇ ਗੁਰੂ ਘਰ ਦੇ। ਤੇ ਅਸੀਂ ਦਿਖਾਉਂਦੇ ਹਾਂ ਵੀ ਤੁਹਾਨੂੰ ਇਹ ਪਰਿਕਰਮਾ ਦਾ ਏਰੀਆ ਗੁਰੂ ਮਹਾਰਾਜ ਦਾ। ਇੱਧਰ ਪਰਿਕਰਮਾ ਦੇ ਪਿੱਛੇ ਅਸੀਂ ਆਪਣੀ ਗੱਡੀ ਉੱਪਰ ਛਾਵਾਂ 'ਚ ਥੋੜ੍ਹੀ ਖੜ੍ਹੀ ਕੀਤੀ ਹੈ। ਇਹ ਫਿਰ ਛਾਵਾਂ 'ਚ ਅਸੀਂ ਗੱਡੀ ਇੱਥੇ ਖੜ੍ਹੀ ਕੀਤੀ ਹੋਈ ਹੈ। ਇੱਧਰ ਵੀ ਜਿਹੜਾ ਹੈਗਾ ਗੁਰੂ ਘਰ ਦਾ ਲੰਗਰ ਹੈ, ਜੋੜਾ ਘਰ ਵੀ ਬਣਿਆ ਹੋਇਆ। ਤੇ ਇੱਧਰ ਤੋਂ ਵੀ ਤੁਸੀਂ ਆ ਸਕਦੇ ਹੋ। ਚਾਰੇ ਪਾਸੇ ਤੋਂ ਪੌੜੀਆਂ ਬਣੀਆਂ ਹੋਈਆਂ ਨੇ ਆਉਣ ਲਈ ਸੰਗਤ ਦੇ। ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੀ ਤਰ੍ਹਾਂ, ਤੇ ਚਾਰੋਂ ਪਾਸੋਂ ਜਿਹੜਾ ਕੋਈ ਵੀ ਇੱਥੇ ਆ ਸਕਦਾ। ਤੇ ਆਹ ਮੰਦਿਰ ਵੀ ਨਾਲ ਬਣਿਆ ਹੋਇਆ ਪੁਰਾਣੇ ਜ਼ਮਾਨੇ ਦਾ, ਤੇ ਪੁਰਾਣੇ ਜ਼ਮਾਨੇ ਦਾ ਦੂਜਾ ਮੰਦਿਰ ਵੀ ਇੱਥੇ ਸੁਸ਼ੋਭਿਤ ਹੈਗਾ। ਗੁਰਦੁਆਰਾ ਚਾਦਰ ਸਾਹਿਬ, ਸ਼ਹਿਰ Bharuch, ਸਟੇਟ ਗੁਜਰਾਤ। ਇੱਥੇ ਜੋ ਹੈ ਮਹਾਰਾਜ ਦਾ ਪ੍ਰਕਾਸ਼ ਸਥਾਨ, ਮਤਲਬ ਕਿ ਬਾਬੇ ਨਾਨਕ ਦਾ ਸੁਸ਼ੋਭਿਤ ਗੁਰਦੁਆਰਾ ਚਾਦਰ ਸਾਹਿਬ। ਆ ਜਿਹੜਾ ਹੈਗਾ ਨਿਸ਼ਾਨ ਸਾਹਿਬ ਇੱਥੇ। ਦੀਵਾਨ ਹਾਲ ਦੀ ਜਿਹੜੀ ਬੇਸਮੈਂਟ ਹੈ ਥੱਲੇ, ਉੱਥੇ ਗੁਰੂ ਦਾ ਲੰਗਰ ਬਣਿਆ ਹੋਇਆ ਹੈਗਾ। ਤੇ ਇੱਥੇ ਆਉਣ ਲਈ ਦੋਨੋਂ ਪਾਸੇ ਤੋਂ ਪੌੜੀਆਂ ਹਨ। ਗੁਰੂ ਦਾ ਲੰਗਰ ਜਿਹੜਾ ਹੈਗਾ ਬਹੁਤ ਵੱਡਾ ਹੈਗਾ।
ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਲੰਗਰ ਹੈ। ਇੱਥੇ ਹੀ ਸਬਜ਼ੀਆਂ ਭਾਜੀਆਂ, ਰਾਸ਼ਨ ਪਾਣੀ ਸਾਰਾ ਪਿਆ ਹੋਇਆ ਅਤੇ ਬੜੇ ਬੜੇ ਦੂਰ ਬੋਇਲਰ ਲੱਗੇ ਹੋਏ ਨੇ, ਜਿੱਥੇ ਬਣਦਿਆ ਸਬਜ਼ੀਆਂ ਭਾਜੀਆਂ ਬਣਦੀਆਂ ਨੇ। ਹੁਣ ਅਸੀਂ ਇੱਥੇ ਪ੍ਰਸ਼ਾਦਾ ਪਾਣੀ ਛਕ ਕੇ ਅੱਗੇ ਵੱਲ ਵਧਾਂਗੇ, ਉਜੈਨ ਵੱਲ ਨੂੰ ਤੁਰਾਂਗੇ ਅਤੇ ਕਰਦੇ ਹਾਂ ਚੱਲ ਕੇ ਅੱਗੇ ਹੋਰ ਗੁਰੂ ਘਰ ਦੇ ਦਰਸ਼ਨ। ਹੁਣ ਇੱਥੋਂ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਅਸੀਂ ਨਿਕਲ ਜਾਂਗੇ ਇੱਥੋਂ। ਇਹ ਹਾਈਵੇ ਆ ਰਿਹਾ ਹੈਗਾ Bharuch ਸੂਰਤ ਵਾਲੀ ਸਾਈਡ ਤੋਂ ਆ ਰਿਹਾ। ਅਸੀਂ ਵੀ ਗੁਰਦੁਆਰਾ ਚਾਦਰ ਸਾਹਿਬ ਤੋਂ ਇਸੀ ਰੋਡ ਤੋਂ ਆਏ ਹਾਂ। ਇਹ ਹਾਈਵੇ ਜਿਹੜਾ ਫਿਰ ਅੱਗੇ ਬੜੌਦਾ, ਇੱਧਰ ਨੂੰ ਬੜੌਦਾ ਵੱਲ ਨੂੰ ਜਾ ਰਿਹਾ ਹੈਗਾ। ਅਸੀਂ ਵੀ ਵਾਪਸੀ ਬੜੌਦਾ ਵੱਲ ਦੀ ਕਰ ਰਹੇ ਹਾਂ, ਕਿਉਂਕਿ ਜਿਹੜਾ ਉਜੈਨ ਹੈ ਮੱਧ ਪ੍ਰਦੇਸ਼ 'ਚ ਪੈਂਦਾ, ਉਸ ਰੋਡ 'ਤੇ ਵੀ ਅਗਰ ਚੜ੍ਹਨਾ ਹੋਵੇ ਤਾਂ ਇਸੀ ਬੜੌਦਾ ਵਾਲੇ ਹਾਈਵੇ ਤੋਂ ਵਾਪਸ ਆਉਣਾ ਪੈਂਦਾ, ਮੱਥਾ ਟੇਕ ਕੇ ਗੁਰਦੁਆਰਾ ਚਾਦਰ ਸਾਹਿਬ। ਇਸ ਹਾਈਵੇ 'ਤੇ ਸਤਲੁਜ ਪੰਜਾਬ ਕਰਕੇ ਇੱਕ ਰੈਸਟੋਰੈਂਟ ਟਾਈਪ ਢਾਬਾ ਹੈਗਾ। ਪ੍ਰਸ਼ਾਦਾ ਪਾਣੀ ਅਸੀਂ ਗੁਰੂ ਘਰ ਤੋਂ ਛਕ ਲਿਆ ਸੀਗਾ ਚਾਦਰ ਸਾਹਿਬ ਤੋਂ, ਅਤੇ ਫਿਰ ਇੱਥੇ ਅਸੀਂ ਜਿਹੜਾ ਹੈਗਾ ਆਈਸਕ੍ਰੀਮ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ ਇੱਧਰ ਗਰਮੀ ਬਹੁਤ ਹੈ। ਪੰਜਾਬ 'ਚ ਆਪਣੇ ਧੁੰਦਾਂ ਪੈ ਰਹੀਆਂ, ਠੰਡ ਪੈ ਰਹੀ ਹੈ। ਰਾਜਸਥਾਨ ਦੇ ਭੀਲਵਾੜਾ 'ਚ ਵੀ ਜਿਹੜੀ ਸੀ ਧੁੰਦ ਵਾਧੂ ਸੀਗੀ ਅਤੇ ਪਰ ਠੰਡ ਨਹੀਂ ਸੀ ਭੀਲਵਾੜਾ ਦੇ ਵਿੱਚ। ਗੁਜਰਾਤ ਦੇ ਵਿੱਚ ਗਰਮੀ ਵਾਧੂ ਹੈ ਇੱਥੇ ਬੜੌਦਾ ਦੇ ਵਿੱਚ। ਅਤੇ ਫਿਰ ਜਿਹੜਾ ਆਈਸਕ੍ਰੀਮ ਅਸੀਂ ਦੁਪਹਿਰ ਨੂੰ ਵੇਲੇ ਖਾਈ ਹੈ। ਹੁਣ ਅਸੀਂ ਜਿਹੜਾ ਹੈਗਾ ਮੱਧ ਪ੍ਰਦੇਸ਼ ਉਜੈਨ ਵੱਲ ਨੂੰ ਨਿਕਲਾਂਗੇ। ਜਿਹੜਾ ਇਹ ਹਾਈਵੇ ਆ ਰਿਹਾ ਹੈਗਾ ਬੜੌਦਾ ਤੋਂ ਆ ਰਿਹਾ ਹੈਗਾ, ਗੋਧਰਾ ਹੁੰਦੇ ਹੋਏ ਇਹ ਹਾਈਵੇ ਅੱਗੇ ਇੰਦੌਰ ਵਾਲੀ ਸਾਈਡ ਨੂੰ ਜਾਂਦਾ ਹੈਗਾ। ਇੰਦੌਰ ਵੱਲ ਹੀ ਉਜੈਨ ਹੈਗਾ, ਮੱਧ ਪ੍ਰਦੇਸ਼ 'ਚ ਪੈਂਦਾ। ਅਤੇ ਸ਼ਾਮ ਦਾ ਵਕਤ ਹੋ ਗਿਆ, ਟਾਈਮ ਕਾਫੀ ਹੋ ਗਿਆ ਸ਼ਾਮ ਦਾ ਵਕਤ, ਅਤੇ ਫਿਰ ਸੋਚਿਆ ਵੀ ਚਾਹ ਵਗੈਰਾ ਜਿਹੜਾ ਪੀ ਲਈਏ, ਕਿਉਂਕਿ ਨੀਂਦ ਆਉਂਦੀ ਹੈ, ਕਈ ਵਾਰ ਝਪਕੀ ਲੱਗਦੀ ਹੈ। ਤਾਂ ਇੱਥੇ ਹੋਟਲ ਗਨ ਸ਼ਾਮ ਕਰਕੇ ਹੈਗਾ, ਤਾਂ ਫਿਰ ਇੱਥੇ ਜੇ ਗਨ ਸ਼ਾਮ ਰਿਜ਼ੋਰਟ ਵੀ ਹੈ, ਗਨ ਸ਼ਾਮ ਇਹਨਾਂ ਕੋਲ ਰੂਮ ਵਗੈਰਾ ਵੀ ਹੁੰਦੇ ਆ ਥੋੜ੍ਹੇ ਬਹੁਤ, ਅਤੇ ਬਾਕੀ ਤਾਂ ਹੁੰਦੇ ਹੀ ਰੈਸਟੋਰੈਂਟ ਸਰਵਿਸ ਹੁੰਦੀ ਹੈ। ਇੱਥੇ ਚਾਹ ਵਗੈਰਾ ਪੀ ਕੇ ਹੁਣ ਅੱਗੇ ਨੂੰ ਚੱਲਦੇ ਹਾਂ, ਦੇਖਦੇ ਹਾਂ ਰਾਤ ਤੱਕ ਕਿੱਥੇ ਤੱਕ ਪਹੁੰਚਦੇ ਹਾਂ।
ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰ ਜਨ ਕੀ।